ਦੇਖੋ, ਇਹ ਪੁਲ ਨਾ ਚੱਲਣ ਕਰਕੇ ਸ਼ਹਿਰ ਵਾਸੀ ਬਹੁਤ ਸਫਰ ਕਰ ਰਹੇ ਸੀਗੇ ਤੇ ਮੈਂ ਇਹ ਕਹੂੰਗੀ, ਅੱਜ ਉਹ ਦਿਹਾੜਾ ਆ ਗਿਆ ਜਿਹੜਾ ਇੱਥੋਂ ਦੀ ਮਾਰਕੀਟ 'ਚ ਔਰ ਆਸ-ਪਾਸ ਦੇ ਲੋਕਾਂ 'ਚ, ਇੱਥੇ ਸਾਰੇ ਸਫਰ ਕਰਦੇ ਸੀ, ਖੁਸ਼ੀ ਦਾ ਦਿਨ ਹੈ ਅੱਜ। ਤੇ ਅੱਜ ਮੈਂ ਸਾਰਿਆਂ ਨੂੰ ਬਹੁਤ ਮੁਬਾਰਕਾਂ ਦਿੰਦੀ ਹਾਂ।
ਆਮ ਆਦਮੀ ਪਾਰਟੀ ਜਿੰਦਾਬਾਦ! ਐਮਐਲਏ ਨੀਨਾ ਮਿੱਤਲ ਜਿੰਦਾਬਾਦ!
ਔਰ ਮੇਰੇ ਵੀਰਾਂ ਦਾ, ਜਿਹੜੇ ਇੱਥੇ ਮਾਰਕੀਟ ਵਾਲੇ ਹੈ, ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਹੜਾ ਉਹਨਾਂ ਨੇ ਇੰਨਾ ਸਬਰ ਰੱਖਿਆ, ਪਰ ਉਹਨਾਂ ਨੂੰ ਇੱਕ ਉਮੀਦ ਸੀ ਵੀ ਇਹ ਪੁਲ ਜ਼ਰੂਰ ਚੱਲੂਗਾ। ਜਦੋਂ ਅਸੀਂ ਆਏ, ਅਸੀਂ ਇਹ ਦੇਖਿਆ ਵੀ ਇਹ ਪੁਲ, ਮਾਰਕੀਟ ਵਾਲੇ ਸਾਡੇ ਕੋਲ ਆਏ ਵੀ ਪੁਲ ਨਹੀਂ ਚੱਲ ਰਿਹਾ, ਕਿਉਂ ਇਹਦਾ ਕੰਮ ਬੰਦ ਪਿਆ। ਤਾਂ ਉੱਥੇ ਕੀ ਸਾਡੇ ਸਾਹਮਣੇ ਆਈ ਵੀ ਇੱਕ ਐਨਓਸੀ ਚਾਹੀਦੀ ਹੈ। ਇੱਥੇ ਕੁਝ ਹਡਲ ਸੀਗੇ, ਕੁਝ ਦਰਖਤ ਸੀਗੇ ਔਰ ਕੁਝ ਮੰਦਰ ਦਾ ਸੀਗਾ ਵਿੱਚ ਮੈਟਰ, ਵੀ ਇਹ ਹਡਲ ਨੂੰ ਦੂਰ ਕਰਕੇ ਐਨਓਸੀ ਚਾਹੀਦੀ ਹੈ। ਤਾਂ ਅਸੀਂ ਸਾਡੇ ਸਾਰੇ ਸਟਾਫ ਨੂੰ ਲੈ ਕੇ, ਪੀਡਬਲਯੂਡੀ ਦੀ ਟੀਮ ਨੂੰ, ਐਸਡੀਐਮ ਸਾਹਿਬ ਨੂੰ ਲੈ ਕੇ ਇਹ ਹਡਲਸ ਦੂਰ ਕੀਤੀਆਂ ਪਹਿਲਾਂ, ਤੇ ਫਿਰ ਉਸ ਤੋਂ ਬਾਅਦ ਇਹ ਕੰਮ ਫਾਸਟ ਚੱਲਦਾ ਰਿਹਾ। ਫਿਰ ਵੀ ਵਿੱਚ ਦੀ ਇਹ ਹੋ ਗਿਆ ਸੀ ਥੋੜ੍ਹੇ ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ, ਵੀ ਸ਼ਾਇਦ ਪੁਲ ਸ਼ੁਰੂ ਹੋ ਜੇ, ਤਾਂ ਪਰ ਜਦੋਂ ਸਾਰੀ ਟੀਮ ਨੇ ਕਿਹਾ ਕਿ ਇਹਦਾ ਹਾਲੇ ਥੋੜ੍ਹਾ ਜਿਹਾ ਕੰਮ ਬਾਕੀ ਹੈ, ਤਾਂ ਸਾਨੂੰ ਇਹੀ ਸੀ ਜਿੱਥੇ ਇੰਨਾ ਚਿਰ ਸਫ਼ਰ ਕੀਤਾ ਹੈ, ਮਹੀਨਾ ਹੋਰ ਸਹੀ, ਪਰ ਕੰਮ ਪ੍ਰੋਪਰ ਢੰਗ ਨਾਲ ਹੋਵੇ, ਕੱਲ੍ਹ ਨੂੰ ਕਿਸੇ ਨੂੰ ਮੁਸ਼ਕਿਲ ਨਾ ਆਵੇ। ਤਾਂ ਅੱਜ ਉਹ ਕੰਮ ਪੂਰਾ ਹੋ ਕੇ ਪੁਲ ਖੁੱਲ੍ਹ ਰਿਹਾ।
ਆਮ ਆਦਮੀ ਪਾਰਟੀ ਜਿੰਦਾਬਾਦ! ਐਮਐਲਏ ਨੀਨਾ ਮਿੱਤਲ ਜਿੰਦਾਬਾਦ!
ਦੇਖੋ, ਮੈਂ ਇਹ ਕਹਿਣਾ ਚਾਹੂੰਗੀ ਕਿ ਕੋਈ ਵੀ ਕੰਮ ਹੈ, ਜੇ ਉਹਨਾਂ ਨੂੰ ਖੁਸ਼ੀ ਸੀ ਅੱਜ ਪੁਲ, ਜਦੋਂ ਅਸੀਂ ਫੇਸਬੁੱਕ ਤੇ ਪਾ ਦਿੰਦੇ ਆ ਨਾ, ਪਤਾ ਨਹੀਂ ਉਹਨਾਂ ਨੂੰ ਕੀ ਤਕਲੀਫ ਹੋ ਜਾਂਦੀ ਹੈ। ਪਹਿਲਾਂ ਵੀ ਜਿਹੜਾ ਆਪਣਾ ਉੱਪਰ ਉਹ ਪੁਲ ਸੀਗਾ ਦੂਸਰਾ, ਰਿਪੇਅਰ ਹੋਈ ਸੀ ਉਹਦੀ, ਮੈਂ ਉਦੋਂ ਯੂਐਸਏ ਗਈ ਹੋਈ ਸੀ ਔਰ ਪੀਡਬਲਯੂਡੀ ਦੀ ਟੀਮ ਇਹ ਕਹਿ ਰਹੀ ਸੀ ਕਿ ਹਾਲੇ ਇਹ ਨਹੀਂ ਖੁੱਲ੍ਹ ਸਕਦਾ, ਥੋੜ੍ਹਾ ਬਹੁਤਾ ਕੰਮ ਰਹਿੰਦਾ ਹੈ। ਪਰ ਜਦੋਂ ਬਾਰਿਸ਼ ਹੋਈ ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਦਿਨ ਰਾਤ ਕਰਕੇ ਇਹਨੂੰ ਪੂਰਾ ਕਰੋ, ਬਾਰਿਸ਼ ਕਰਕੇ ਅੰਡਰਪਾਸ ਭਰ ਗਏ ਤੇ ਦਿੱਕਤ ਆ ਰਹੀ ਹੈ। ਅਸੀਂ ਖੋਲ੍ਹਣਾ ਸੀ, ਇਹਨਾਂ ਨੇ ਜਾ ਕੇ ਉੱਥੇ ਬਹੁਤ ਧੱਕਾ ਕੀਤਾ।
ਆਮ ਆਦਮੀ ਪਾਰਟੀ ਜਿੰਦਾਬਾਦ! ਐਮਐਲਏ ਨੀਨਾ ਮਿੱਤਲ ਜਿੰਦਾਬਾਦ!
ਜਦੋਂ ਫੇਸਬੁੱਕ ਤੇ ਦੇਖ ਲਿਆ, ਸੋਸ਼ਲ ਮੀਡੀਆ ਤੇ ਦੇਖ ਲਿਆ ਵੀ ਪੁਲ ਦਾ ਉਦਘਾਟਨ ਹੋ ਰਿਹਾ ਹੈ, ਕੱਲ੍ਹ ਉਹ ਲੱਡੂ ਲੈ ਕੇ ਆ ਗਏ। ਮੈਨੂੰ ਸੁਣਨ 'ਚ ਇਹ ਵੀ ਆਇਆ ਸੀ ਕਰੇਨਾਂ ਵੀ ਲੈ ਕੇ ਆਏ ਨੇ। ਪਰ ਮੈਂ ਇਹ ਕਹਿੰਦੀ ਆ ਵੀ ਇਹ ਗੁੰਡਾਗਰਦੀ ਤੁਸੀਂ ਬਹੁਤ ਚਲਾ ਲਈ, ਤਾਂ ਹੀ ਰਾਜਪੁਰੇ ਨੇ ਤੁਹਾਨੂੰ ਤੀਜੇ ਨੰਬਰ ਤੇ ਲਿਆ ਕੇ ਸੁੱਟਿਆ। ਹੁਣ ਤੁਸੀਂ ਗੁੰਡਾਗਰਦੀ ਛੱਡ ਦਿਓ।
ਆਮ ਆਦਮੀ ਪਾਰਟੀ ਜਿੰਦਾਬਾਦ! ਐਮਐਲਏ ਨੀਨਾ ਮਿੱਤਲ ਜਿੰਦਾਬਾਦ!
ਤੁਹਾਨੂੰ ਖੁਸ਼ੀ ਸੀ, ਅੱਜ ਆਉਂਦੇ, ਮੈਂ ਕਹਿੰਦੀ ਆਲ ਪਾਰਟੀਜ਼ ਦਾ welcome ਹੈ। ਇਹ ਜਨਤਾ ਦਾ ਕੰਮ ਹੈ, ਮੇਰਾ ਇਕੱਲੀ ਦਾ ਕੰਮ ਨਹੀਂ ਹੈ। ਆਲ ਪਾਰਟੀਜ਼ ਦੇ ਲੀਡਰ ਆਉਂਦੇ ਇੱਥੇ, ਆਪਾਂ ਮਿਲ ਕੇ ਲੋਕਾਂ ਨੂੰ ਲੱਡੂ ਵੰਡਦੇ, ਲੱਡੂ ਖੁਸ਼ੀਆਂ ਮਨਾਉਂਦੇ। ਪਰ ਜਿਹੜੀ ਗੁੰਡਾਗਰਦੀ ਤੇ ਧੱਕਾਸ਼ਾਹੀ, ਉਹ ਮੈਂ ਰਾਜਪੁਰੇ 'ਚ ਕਦੇ ਬਰਦਾਸ਼ਤ ਨਹੀਂ ਕਰੂੰਗੀ।
ਆਮ ਆਦਮੀ ਪਾਰਟੀ ਜਿੰਦਾਬਾਦ! ਐਮਐਲਏ ਨੀਨਾ ਮਿੱਤਲ ਜਿੰਦਾਬਾਦ!
ਇਹ ਕਹਿੰਦੀ ਆ, ਰਾਜਪੁਰੇ ਨੇ ਇਹ 5 ਸਾਲ ਮੈਨੂੰ ਦਿੱਤੇ ਹੈ। ਤੁਸੀਂ ਜਿਹੜੀ ਗੁੰਡਾਗਰਦੀ ਕਰਨੀ ਸੀ ਬਹੁਤ ਕਰ ਲਈ, ਲੋਕਾਂ ਨੂੰ ਧਮਕਾਇਆ, ਡਰਾਇਆ, ਕੁੱਟਿਆ, ਲੁੱਟਿਆ, ਜੋ ਕਰਨਾ ਸੀ ਆਪਦਾ ਪੂਰਾ ਕਰ ਲਿਆ। ਇਹਨਾਂ ਦਾ ਤਾਂ ਕੱਲ੍ਹ ਉਹ ਹਾਲ ਸੀ, ਕਹਿੰਦੇ ਤੂੰ ਕੌਣ ਮੈਂ ਖਾਮਖਾਹ।
ਆਮ ਆਦਮੀ ਪਾਰਟੀ ਜਿੰਦਾਬਾਦ! ਐਮਐਲਏ ਨੀਨਾ ਮਿੱਤਲ ਜਿੰਦਾਬਾਦ!
ਵੀ ਤੂੰ ਐਵੇਂ ਆ ਕੇ ਇੱਥੇ, ਤੁਸੀਂ ਇੱਥੇ ਆ ਕੇ ਮਾਹੌਲ ਖਰਾਬ ਕਰ ਰਹੇ ਹੋ। ਤਾਂ ਮੈਂ ਧੰਨਵਾਦ ਕਰੂੰਗੀ ਸਾਡੇ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਬੜੀ ਅੱਛੀ ਤਰ੍ਹਾਂ ਉੱਥੇ ਸਾਰਾ ਕੰਮ ਸਾਰਾ ਸੁਲਟਿਆ ਇਹ ਮੈਟਰ। ਨਹੀਂ ਤਾਂ ਇਹਨਾਂ ਦਾ ਪੂਰਾ ਕੱਲ੍ਹ ਇਹ ਸੀਗਾ ਕਿ ਅਸੀਂ ਗੁੰਡਾਗਰਦੀ ਕਰਨੀ ਹੈ। ਗੁੰਡਾਗਰਦੀ ਰਾਜਪੁਰੇ 'ਚ ਨਹੀਂ ਬਰਦਾਸ਼ਤ ਹੋ।
ਆਮ ਆਦਮੀ ਪਾਰਟੀ ਜਿੰਦਾਬਾਦ! ਐਮਐਲਏ ਨੀਨਾ ਮਿੱਤਲ ਜਿੰਦਾਬਾਦ!
ਬਿਲਕੁਲ ਜੀ, ਪੁਰਾਣਾ ਬੱਸ ਸਟੈਂਡ ਵੀ ਚੱਲੂਗਾ, ਸਾਰੀਆਂ ਰੌਣਕਾਂ ਇੱਥੇ ਵਾਪਸ ਆਉਣਗੀਆਂ।
ਮੈਂ ਇਹ ਕਹਿੰਨੀ ਆ ਵੀ ਕੱਲ ਮੈਂ ਸੁਣ ਰਹੀ ਸੀ, ਮੈਂ ਜੀ ਇੰਨੇ ਪੈਸੇ ਲਿਆਇਆ, ਉਹ ਲਿਆਂਦਾ ਆਸਾਨ ਨਹੀਂ, ਅਸੀਂ ਕੋਈ ਅਹਿਸਾਨ ਨਹੀਂ ਕੀਤਾ। ਸਾਨੂੰ ਚੁਣਿਆ ਲੋਕਾਂ ਨੇ, ਸਾਨੂੰ ਜ਼ਿੰਮੇਵਾਰੀ ਦਿੱਤੀ ਹੈ। ਅੱਜ ਮੈਂ ਨਲਾਸ ਦਾ ਕੱਟ ਮਨਜ਼ੂਰ ਕਰਾਇਆ, ਮੈਂ ਕੋਈ ਅਹਿਸਾਨ ਨਹੀਂ ਕੀਤਾ। ਪਬਲਿਕ ਨੇ ਮੇਰੇ ਤੇ ਉਮੀਦ ਕਰਕੇ ਕੰਮ ਕਰਵਾਇਆ ਵੀ ਇਹ ਕੰਮ ਹੋਣਾ ਚਾਹੀਦਾ, ਤਾਂ ਅਸੀਂ ਉਹ ਕੰਮ ਕਰਵਾਇਆ।
ਆਮ ਆਦਮੀ ਪਾਰਟੀ ਜਿੰਦਾਬਾਦ। ਐਮਐਲਏ ਨੀਨਾ ਮਿੱਤਲ ਜਿੰਦਾਬਾਦ।
ਜੇ ਤੁਸੀਂ ਇੱਕ ਕੰਮ ਕਰਕੇ ਅਹਿਸਾਨ ਕਰੀ ਜਾਓਗੇ ਲੋਕਾਂ ਤੇ, ਤਾਂ ਮੈਂ ਇਹ ਕਹੂੰਗੀ ਵੀ ਫਿੱਟੇ ਲਾਹਨਤ ਹੈ ਤੁਹਾਡੇ ਇਹੋ ਜਿਹੇ ਲੋਕਾਂ ਤੇ, ਜਿਹੜੇ ਕੰਮ ਕਰ ਕਰ ਤੁਸੀਂ ਅਹਿਸਾਨ ਕਰਦੇ ਹੋ।
ਆਮ ਆਦਮੀ ਪਾਰਟੀ ਜਿੰਦਾਬਾਦ। ਐਮਐਲਏ ਨੀਨਾ ਮਿੱਤਲ ਜਿੰਦਾਬਾਦ।
ਵਿਧਾਨ ਸਭਾ ਹਲਕਾ ਰਾਜਪੁਰਾ ਤੋਂ ਵਿਧਾਇਕ ਮੈਡਮ ਨੀਨਾ ਮਿੱਤਲ ਵੱਲੋਂ ਅੱਜ ਰਾਜਪੁਰਾ ਦੇ ਸਥਾਨਕ ਜਨਤਾ ਸਕੂਲ ਨੇੜੇ ਬਣੇ ਰੇਲਵੇ ਓਵਰਬ੍ਰਿਜ ਦਾ ਉਦਘਾਟਨ ਆਪਣੇ ਹੱਥੀਂ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਬਾਜ਼ਾਰ ਮਹਿੰਦਰਗੰਜ ਦੇ ਦੁਕਾਨਦਾਰਾਂ ਸਮੇਤ ਆਪ ਸਮਰਥਕ ਹਾਜ਼ਰ ਰਹੇ। ਇਸ ਮੌਕੇ ਵਿਧਾਇਕ ਨੀਨਾ ਮਿੱਤਲ ਵੱਲੋਂ ਓਵਰਬ੍ਰਿਜ ਦਾ ਕੰਮ ਮੁਕੰਮਲ ਹੋਣ ਤੇ ਖੁਸ਼ੀ ਜ਼ਾਹਰ ਕਰਦਿਆਂ ਕਿਹਾ ਗਿਆ ਕਿ ਬਾਜ਼ਾਰ ਮਹਿੰਦਰਗੰਜ ਦੇ ਵਸਨੀਕ ਅਤੇ ਦੁਕਾਨਦਾਰ ਇਸ ਵਧਾਈ ਦੇ ਬਹੁਤ ਵੱਡੇ ਪਾਤਰ ਹਨ। ਇਸ ਇਲਾਕੇ ਦੇ ਲੋਕਾਂ ਨੇ ਲੰਬਾ ਇੰਤਜ਼ਾਰ ਕੀਤਾ ਹੈ ਇਸ ਫਲਾਈਓਵਰ ਦੇ ਪੂਰੇ ਹੋਣ ਦਾ। ਇਸ ਮੌਕੇ ਵਿਧਾਇਕ ਨੀਨਾ ਮਿੱਤਲ ਨੇ ਬੀਤੇ ਦਿਨ ਸਾਬਕਾ ਵਿਧਾਇਕ ਹਰਦਿਆਲ ਕੰਬੋਜ ਵੱਲੋਂ ਕੀਤੇ ਗਏ ਐਪੀਸੋਡ ਬਾਰੇ ਸਾਬਕਾ ਵਿਧਾਇਕ ਨੂੰ ਤੂੰ ਕੌਣ ਮੈਂ ਖਾਮਖਾਹ ਕਹਿ ਕੇ ਸੰਬੋਧਿਤ ਕੀਤਾ। ਇੱਥੇ ਦੱਸ ਦਈਏ ਕਿ ਅੱਜ ਵਿਧਾਇਕ Rajpura ਮੈਡਮ ਨੀਨਾ ਮਿੱਤਲ ਵੱਲੋਂ ਓਵਰਬ੍ਰਿਜ ਦੀ ਰਸਮੀ ਉਦਘਾਟਨ ਦੀ ਰਿਬਨ ਕਟਾਈ ਪੁਲ ਦੇ ਨਿਰਮਾਣ ਦੇ ਵਿੱਚ ਕਾਰਜ ਕਰਨ ਵਾਲੇ ਇੱਕ ਮਜ਼ਦੂਰ ਤੋਂ ਕਰਵਾਈ ਗਈ। ਸੁਣੋ ਇਸ ਦੌਰਾਨ ਵਿਧਾਇਕ Rajpura ਮੈਡਮ ਨੀਨਾ ਮਿੱਤਲ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦਿਆਂ ਕੀ ਕਿਹਾ।
ਦੇਖੋ, ਇਹ ਪੁਲ ਨਾ ਚੱਲਣ ਕਰਕੇ ਸ਼ਹਿਰ ਵਾਸੀ ਬਹੁਤ ਸਫਰ ਕਰ ਰਹੇ ਸੀਗੇ ਤੇ ਮੈਂ ਇਹ ਕਹੂੰਗੀ ਅੱਜ ਉਹ ਦਿਹਾੜਾ ਆ ਗਿਆ ਜਿਹੜਾ ਇੱਥੋਂ ਦੀ ਮਾਰਕੀਟ 'ਚ ਔਰ ਆਸ-ਪਾਸ ਦੇ ਲੋਕਾਂ 'ਚ ਇੱਥੇ ਸਾਰੇ ਸਫਰ ਕਰਦੇ ਸੀ। ਖੁਸ਼ੀ ਦਾ ਦਿਨ ਹੈ ਅੱਜ ਤੇ ਅੱਜ ਮੈਂ ਸਾਰਿਆਂ ਨੂੰ ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਮੇਰੇ ਵੀਰਾਂ ਦਾ ਜਿਹੜੇ ਇੱਥੇ ਮਾਰਕੀਟ ਵਾਲੇ ਆ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਹੜਾ ਉਹਨਾਂ ਨੇ ਇੰਨਾ ਸਬਰ ਰੱਖਿਆ, ਪਰ ਉਹਨਾਂ ਨੂੰ ਇੱਕ ਉਮੀਦ ਸੀ ਵੀ ਇਹ ਪੁਲ ਜ਼ਰੂਰ ਚੱਲੂਗਾ। ਜਦੋਂ ਅਸੀਂ ਆਏ, ਅਸੀਂ ਇਹ ਦੇਖਿਆ ਵੀ ਇਹ ਪੁਲ ਮਾਰਕੀਟ ਵਾਲੇ ਸਾਡੇ ਕੋਲ ਆ ਵੀ ਪੁਲ ਨਹੀਂ ਚੱਲ ਰਿਹਾ, ਕਿਉਂ ਇਹਦਾ ਕੰਮ ਬੰਦ ਪਿਆ। ਤਾਂ ਉੱਥੇ ਕੀ ਸਾਨੂੰ ਸਾਡੇ ਸਾਹਮਣੇ ਆਈ ਵੀ ਇੱਕ ਐਨਓਸੀ ਚਾਹੀਦੀ ਹੈ। ਇੱਥੇ ਕੁਝ ਹਡਲ ਸੀਗੇ, ਕੁਝ ਦਰਖਤ ਸੀਗੇ ਔਰ ਕੁਝ ਮੰਦਰ ਦਾ ਸੀਗਾ ਵਿੱਚ ਮੈਟਰ, ਵੀ ਇਹ ਹਡਲ ਨੂੰ ਦੂਰ ਕਰਕੇ ਐਨਓਸੀ ਚਾਹੀਦੀ ਹੈ। ਤਾਂ ਅਸੀਂ ਸਾਡੇ ਸਾਰੇ ਸਟਾਫ ਨੂੰ ਲੈ ਕੇ, ਪੀਡਬਲਯੂਡੀ ਦੀ ਟੀਮ ਨੂੰ, ਐਸਡੀਐਮ ਸਾਹਿਬ ਨੂੰ ਲੈ ਕੇ ਇਹ ਹਡਲਸ ਦੂਰ ਕੀਤੀਆਂ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਇਹ ਕੰਮ ਫਾਸਟ ਚੱਲਦਾ ਰਿਹਾ। ਫਿਰ ਵੀ ਵਿੱਚ ਦੀ ਇਹ ਹੋ ਗਿਆ ਸੀ ਥੋੜ੍ਹੇ ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ ਵੀ ਸ਼ਾਇਦ ਪੁਲ ਸ਼ੁਰੂ ਹੋ ਜੇ, ਤਾਂ ਪਰ ਜਦੋਂ ਸਾਰੀ ਟੀਮ ਨੇ ਕਿਹਾ ਕਿ ਇਹਦਾ ਹਾਲੇ ਥੋੜ੍ਹਾ ਜਿਹਾ ਕੰਮ ਬਾਕੀ ਹੈ, ਤਾਂ ਸਾਨੂੰ ਇਹੀ ਸੀ ਜਿੱਥੇ ਇੰਨਾ ਚਿਰ ਸਫ਼ਰ ਕੀਤਾ ਹੈ, ਮਹੀਨਾ ਹੋਰ ਸਹੀ, ਪਰ ਕੰਮ ਪ੍ਰੋਪਰ ਢੰਗ ਨਾਲ ਹੋਵੇ, ਕੱਲ ਨੂੰ ਕਿਸੇ ਨੂੰ ਮੁਸ਼ਕਿਲ ਨਾ ਆਵੇ। ਤਾਂ ਅੱਜ ਉਹ ਕੰਮ ਪੂਰਾ ਹੋ ਕੇ ਪੁਲ ਖੁੱਲ ਰਿਹਾ।
ਕੱਲ ਜੋ ਐਪੀਸੋਡ ਹੋਇਆ ਮੈਮ, ਉਹਦੇ ਬਾਰੇ ਚ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਹ ਕਹਿਣਾ ਚਾਹੂੰਗੀ ਕਿ ਕੋਈ ਵੀ ਕੰਮ ਹੈ, ਜੇ ਉਹਨਾਂ ਨੂੰ ਖੁਸ਼ੀ ਸੀ ਅੱਜ ਪੁਲ, ਜਦੋਂ ਅਸੀਂ ਫੇਸਬੁੱਕ ਤੇ ਪਾ ਦਿੰਦੇ ਆ ਨਾ, ਪਤਾ ਨਹੀਂ ਉਹਨਾਂ ਨੂੰ ਕੀ ਤਕਲੀਫ ਹੋ ਜਾਂਦੀ ਹੈ। ਪਹਿਲਾਂ ਵੀ ਜਿਹੜਾ ਆਪਣਾ ਉੱਪਰ ਉਹ ਪੁਲ ਸੀਗਾ ਦੂਸਰਾ, ਰਿਪੇਅਰ ਹੋਈ ਸੀ ਉਹਦੀ, ਮੈਂ ਉਦੋਂ USA ਗਈ ਹੋਈ ਸੀ ਔਰ PWD ਦੀ ਟੀਮ ਇਹ ਕਹਿ ਰਹੀ ਸੀ ਕਿ ਹਾਲੇ ਇਹ ਨਹੀਂ ਖੁੱਲ ਸਕਦਾ, ਥੋੜਾ ਬਹੁਤਾ ਕੰਮ ਰਹਿੰਦਾ ਹੈ। ਪਰ ਜਦੋਂ ਬਾਰਿਸ਼ ਹੋਈ ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਦਿਨ ਰਾਤ ਕਰਕੇ ਇਹਨੂੰ ਪੂਰਾ ਕਰੋ, ਬਾਰਿਸ਼ ਕਰਕੇ ਅੰਡਰਪਾਸ ਭਰ ਗਏ ਤੇ ਦਿੱਕਤ ਆ ਰਹੀ ਹੈ।
ਅਸੀਂ ਖੋਲ੍ਹਣਾ ਸੀ, ਇਹਨਾਂ ਨੇ ਜਾ ਕੇ ਉੱਥੇ ਬਹੁਤ ਧੱਕਾ ਕੀਤਾ। ਧੱਕਾ ਕਰਕੇ ਬੈਰੀਕੇਡ ਹਟਾਤੇ। ਜੇ ਉੱਥੇ ਕੋਈ ਮਿਸਹੈਪਨਿੰਗ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ? ਔਰ ਕੱਲ ਜਦੋਂ ਫੇਸਬੁੱਕ ਤੇ ਦੇਖ ਲਿਆ, ਸੋਸ਼ਲ ਮੀਡੀਆ ਤੇ ਦੇਖ ਲਿਆ ਵੀ ਪੁਲ ਦਾ ਉਦਘਾਟਨ ਹੋ ਰਿਹਾ ਹੈ, ਕੱਲ ਉਹ ਲੱਡੂ ਲੈ ਕੇ ਆ ਗਏ। ਮੈਨੂੰ ਸੁਣਨ 'ਚ ਇਹ ਵੀ ਆਇਆ ਸੀ ਕਰੇਨਾਂ ਵੀ ਲੈ ਕੇ ਆਏ ਨੇ। ਪਰ ਮੈਂ ਇਹ ਕਹਿੰਨੀ ਆ ਵੀ ਇਹ ਗੁੰਡਾਗਰਦੀ ਤੁਸੀਂ ਬਹੁਤ ਚਲਾ ਲਈ, ਤਾਂ ਹੀ ਰਾਜਪੁਰੇ ਨੇ ਤੁਹਾਨੂੰ ਤੀਜੇ ਨੰਬਰ ਤੇ ਲਿਆ ਕੇ ਸੁੱਟਿਆ। ਹੁਣ ਤੁਸੀਂ ਗੁੰਡਾਗਰਦੀ ਛੱਡ ਦਿਓ। ਜੇ ਤੁਹਾਨੂੰ ਖੁਸ਼ੀ ਸੀ ਅੱਜ ਆਉਂਦੇ, ਮੈਂ ਕਹਿੰਦੀ ਆਲ ਪਾਰਟੀਜ਼ ਦਾ welcome ਹੈ। ਇਹ ਜਨਤਾ ਦਾ ਕੰਮ ਹੈ, ਮੇਰਾ ਇਕੱਲੀ ਦਾ ਕੰਮ ਨਹੀਂ ਹੈ। ਆਲ ਪਾਰਟੀਜ਼ ਦੇ ਲੀਡਰ ਆਉਂਦੇ ਇੱਥੇ, ਆਪਾਂ ਮਿਲ ਕੇ ਲੋਕਾਂ ਨੂੰ ਲੱਡੂ ਵੰਡਦੇ, ਲੱਡੂ ਖੁਸ਼ੀਆਂ ਮਨਾਉਂਦੇ। ਪਰ ਜਿਹੜੀ ਗੁੰਡਾਗਰਦੀ ਤੇ ਧੱਕਾਸ਼ਾਹੀ, ਉਹ ਮੈਂ ਰਾਜ